ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀਆਂ ਕਲਾ ਦੇ ਵਿੱਚ ਹੋਵੋਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਵਾਲੀ ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਹੈ। ਗਰਮੀਆਂ ਦਾ ਮੌਸਮ ਸਟਾਰਟ ਹੋ ਗਿਆ, ਕਾਟਨ ਦੇ ਵਿੱਚ ਸਾਰੀ ਕਲੈਕਸ਼ਨ ਰਹੂਗੀ ਤੇ ਰੇਟ ਵੀ ਬਹੁਤ ਘੱਟ ਨੇ ਇਹਨਾਂ ਦੇ। ਕੋਈ ਵੀ ਸੂਟ ਤੁਸੀਂ ਲੈਣਾ ਤਾਂ ਦਿੱਤੇ ਹੋਏ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਤੇ ਪੇਮੈਂਟ ਜਿਹੜੀ ਆਨਲਾਈਨ ਰਹੂਗੀ। 100% ਪਿਓਰ ਕਾਟਨ ਦੇ ਵਿੱਚ ਆਊਗਾ, ਡਿਜੀਟਲ ਪ੍ਰਿੰਟ ਰਹੂਗਾ, ਗੀਜ਼ਾ ਕੈਮਰਿਕ ਕਾਟਨ ਰਹੂਗੀ, 5 ਮੀਟਰ ਦਾ ਫੈਬਰਿਕ ਰਹੂਗਾ ਤੇ ਮਸਲੀਨ ਦਾ ਦੁਪੱਟਾ ਰਹੂਗਾ। 1200 ਰੁਪਏ ਦਾ ਰੇਟ ਰਹੂਗਾ। Pure cotton, pure Giza cambric cotton ਦੇ ਵਿੱਚ 5 ਮੀਟਰ ਆਲ ਓਵਰ ਫੈਬਰਿਕ ਮਿਲੂਗਾ। ਰੀਵਾ ਬ੍ਰਾਂਡ ਦੇ ਵਿੱਚ ਸੂਟ ਰਹਿਣਗੇ। ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ। 5 ਮੀਟਰ ਆਲ ਓਵਰ ਫੈਬਰਿਕ ਮਿਲੂਗਾ, 100% ਪਿਓਰ ਕਾਟਨ ਰਹੂਗੀ, ਦੁਪੱਟਾ ਇਹਦੇ ਨਾਲ ਮਸਲੀਨ ਦਾ ਰਹੂਗਾ। ਕਾਟਨ ਦੀ ਸ਼ਰਟ ਰਹੂਗੀ, ਸੈਲਫ ਚਿਕਨਕਾਰੀ ਮਿਲੂਗੀ ਸ਼ਰਟ ਦੇ ਉੱਪਰ, ਨੈਕ ਦੇ ਉੱਪਰ ਥ੍ਰੈਡ ਦੀ ਐਮਬ੍ਰਾਇਡਰੀ ਰਹੂਗੀ। ਇਹਦੇ ਵਿੱਚ ਵੀ ਕਲਰ ਬਹੁਤ ਜ਼ਿਆਦਾ ਸੋਹਣੇ ਨੇ। 650 ਰੁਪਏ ਰੇਟ ਰਹੂਗਾ ਤੇ ਦੁਪੱਟਾ ਇਹਦੇ ਨਾਲ ਕਾਟਨ ਦਾ ਰਹੂਗਾ, ਮਲ ਕਾਟਨ ਦਾ ਦੁਪੱਟਾ ਹੋਊਗਾ। ਮਲ ਕਾਟਨ ਦੇ ਦੁਪੱਟਿਆਂ ਵਾਲੇ ਸੂਟ ਰਹਿਣਗੇ ਇਹ ਤੇ ਰੇਟ ਇਹਨਾਂ ਦੇ ਬਹੁਤ ਘੱਟ ਨੇ। ਸਸਤੇ ਤੇ ਸੋਹਣੇ ਸੂਟ ਤੁਹਾਡੇ ਲਈ ਲੈ ਕੇ ਆਈ ਹਾਂ। ਕਾਟਨ ਦੇ ਵਿੱਚ ਰਹਿਣਗੇ ਵੀ, ਨੈਕ ਦੇ ਉੱਪਰ ਥ੍ਰੈਡ ਦੀ ਐਮਬ੍ਰਾਇਡਰੀ ਰਹੂਗੀ, ਸੌਫਟ ਮਲ ਕਾਟਨ ਦੇ ਵਿੱਚ ਹੀ ਦੁਪੱਟਾ ਰਹੂਗਾ। ਰੇਟ ਤੁਸੀਂ ਦੇਖੀ ਜਾਇਓ ਤੇ ਡਿਟੇਲ ਮੈਂ ਦੱਸਦੀ ਜਾਨੀ ਹਾਂ। ਕਾਟਨ ਪ੍ਰਿੰਟ ਵਿੱਚ ਇਹ ਵਾਲੇ ਸੂਟ ਵੀ ਜਿਹੜੇ ਹੈਗੇ 680 ਰੁਪਏ ਦੇ ਵਿੱਚ ਰਹਿਣਗੇ, ਪ੍ਰਿੰਟਡ ਮਲ ਕਾਟਨ ਦਾ ਦੁਪੱਟਾ ਰਹੂਗਾ। ਇਹ ਵੀ ਪਿਓਰ ਕਾਟਨ ਦੇ ਵਿੱਚ ਆਉਣਗੇ, ਮਲ ਕਾਟਨ ਦਾ ਇਹਦੇ ਨਾਲ ਦੁਪੱਟਾ ਰਹੂਗਾ। ਪ੍ਰਿੰਟਡ ਫੁੱਲ ਸ਼ਰਟ ਔਰ ਦੁਪੱਟਾ ਜਿਹੜਾ ਪ੍ਰਿੰਟਡ ਰਹੂਗਾ, ਬਾਟਮ ਇਹਦੀ ਪਲੇਨ ਰਹੂਗੀ। ਇਹ ਰਿਓਨ ਕਾਟਨ ਦੇ ਵਿੱਚ ਆ ਗਏ, ਪ੍ਰਿੰਟਡ ਸ਼ਰਟ ਰਹੂਗੀ, ਬਾਟਮ ਹੈ ਜਿਹੜੀ ਇਹਦੇ ਨਾਲ ਪਲੇਨ ਰਹੂਗੀ। ਸੇਲ ਦੇ ਵਿੱਚ ਸੂਟ ਆਇਆ, ਤਿੰਨ ਸੂਟ ਤੁਸੀਂ ਬਾਏ ਕਰਦੇ ਹੋ ਤਾਂ 1150 ਰੁਪਏ ਤੁਹਾਨੂੰ ਦੇਣੇ ਪੈਣਗੇ। ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਰਹੂਗੀ ਇਹਦੇ ਨਾਲ, ਇਹ ਸੂਟਾਂ ਦੇ ਨਾਲ ਸ਼ਿਪਿੰਗ ਫ੍ਰੀ ਰਹੂਗੀ। ਰਿਓਨ ਕਾਟਨ ਦੇ ਵਿੱਚ ਫਾਈਨ ਵਾਲੀ ਰਿਓਨ ਕਾਟਨ ਹੈ, 1150 ਰੁਪਏ ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲਣਗੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਸਸਤੇ ਅਤੇ ਸੋਹਣੇ ਸੂਟ ਹੈ ਜਿਹੜੇ ਅੱਜ ਮੈਂ ਤੁਹਾਨੂੰ ਸਾਰੇ ਦਿਖਾਵਾਂਗੀ। ਕਿਸੇ ਵੀ ਸੂਟ ਦਾ ਕੋਈ ਰੇਟ ਜ਼ਿਆਦਾ ਨਹੀਂ ਹੈਗਾ। ਸੋ ਜਿਹਨੇ ਜਿਹਨੇ ਵੀ ਸੂਟ ਆਪਣਾ ਲੈਣਾ ਤਾਂ ਜਲਦੀ ਜਲਦੀ ਆਪਣਾ ਆਰਡਰ ਜਿਹੜਾ ਬੁੱਕ ਕਰ ਦਿਓ। ਕਈ ਭੈਣਾਂ ਕੀ ਕਰਦੀਆਂ ਨੇ, ਸਾਰਾ ਦਿਨ ਹੀ ਮੈਸੇਜ ਤੇ ਲੱਗੀਆਂ ਰਹਿੰਦੀਆਂ ਨੇ ਤੇ ਜਾਨੂੰ ਫਿਰ ਸੂਟ ਆ ਜਿਹੜੇ ਉਹ ਸੋਲਡ ਹੋ ਜਾਂਦੇ ਨੇ। ਤੁਸੀਂ ਨਾਲ ਦੀ ਨਾਲ ਆਪਣੀ ਪੇਮੈਂਟ ਕਰਕੇ ਜਿਹੜਾ ਸੂਟ ਆ ਬੁੱਕ ਕਰ ਲਿਆ ਕਰੋ। ਪਿਓਰ ਕਾਟਨ ਦੇ ਵਿੱਚ ਰਹਿਣਗੇ, ਪਿਓਰ ਰਿਓਨ ਕਾਟਨ ਦੇ ਵਿੱਚ ਰਹਿਣਗੇ। ਇਹ ਵਾਲੇ ਜਿਹੜੇ ਸੂਟ ਨੇ ਇਹ ਵੀ ਪਿਓਰ ਕਾਟਨ ਦੇ ਵਿੱਚ ਆਉਣਗੇ, ਬੜੇ ਪਣੇ 'ਚ ਸ਼ਰਟ ਰਹੂਗੀ, ਪਾਕਿਸਤਾਨੀ ਐਮਬ੍ਰਾਇਡਰੀ ਚਿਕਨ ਵਾਲਾ ਸ਼ਿਫੋਨ ਦਾ ਦੁਪੱਟਾ ਰਹੂਗਾ। ਐਕਸਪੋਰਟ ਕੁਆਲਿਟੀ ਦੇ ਵਿੱਚ ਆ ਗਏ ਇਹ, ਰਿਓਨ ਕਾਟਨ ਰਹੂਗੀ, ਬੜਾ ਪਣਾ ਰਹੂਗਾ, 799 ਰੁਪਏ ਰੇਟ ਰਹੂਗਾ। ਸੌਰੀ, ਇਹ ਪਿਓਰ ਕਾਟਨ ਦੇ ਵਿੱਚ ਆਉਣਗੇ, ਰਿਓਨ ਕਾਟਨ ਨਹੀਂ ਹੈਗੀ, ਇਹ ਪਿਓਰ ਕਾਟਨ ਰਹੂਗੀ।
ਦੁਪੱਟਾ ਵੀ ਇਹਦੇ ਨਾਲ ਕਾਟਨ ਦਾ ਰਹੂਗਾ। ਇਹਦੇ ਵਿੱਚ ਵੀ ਪ੍ਰਿੰਟ ਆ ਜਿਹੜੇ ਬਹੁਤ ਜ਼ਿਆਦਾ ਸੋਹਣੇ ਆ। ਸਾਰੇ ਸੂਟ ਆ ਜਿਹੜੇ ਪ੍ਰਿੰਟ ਲਗਭਗ ਬਹੁਤ ਹੀ ਵਧੀਆ ਨੇ, ਬਹੁਤ ਹੀ ਸੋਹਣੇ ਆ। ਸਸਤੇ ਤੇ ਸੋਹਣੇ ਸੂਟ ਦੇਖਣ ਲਈ ਆਪਣਾ ਚੈਨਲ ਆ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਐਕਸਪੋਰਟ ਕੁਆਲਿਟੀ ਦੇ ਵਿੱਚ ਆ ਗਿਆ, ਰਿਓਨ ਕਾਟਨ ਦਾ ਫੈਬਰਿਕ ਰਹੂਗਾ। ਬੜੇ ਪਣੇ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। ਮਲਮਲ ਕਾਟਨ ਦਾ ਇਹਦੇ ਨਾਲ ਦੁਪੱਟਾ ਰਹੂਗਾ। ਦੁਪੱਟੇ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਆ। ਅੱਜ ਕੱਲ੍ਹ ਇਸ ਤਰ੍ਹਾਂ ਦੇ ਦੁਪੱਟਿਆਂ ਦਾ ਜਿਹੜਾ ਟ੍ਰੈਂਡ ਉਹ ਕਾਫੀ ਚੱਲ ਰਿਹਾ। ਦੁਪੱਟਿਆਂ ਦੇ ਉੱਪਰ ਸ਼ਰਟ ਦੇ ਨਾਲ, ਸੂਟ ਦੇ ਨਾਲ ਦਾ ਫੈਬਰਿਕ ਲਗਾ ਕੇ ਉਹਨੂੰ ਡਿਜ਼ਾਈਨ ਕੀਤਾ ਹੋਇਆ। ਸਿਰਫ ਤੇ ਸਿਰਫ 999 ਰੁਪਇਆਂ ਦੇ ਵਿੱਚ ਇਹ ਵਾਲਾ ਸੂਟ ਆ ਜਿਹੜਾ ਮਿਲੇਗਾ। ਜੇਕਰ ਤੁਸੀਂ ਇਹਨਾਂ ਵਿੱਚੋਂ ਕੋਈ ਸੂਟ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਜਾ ਕੇ ਸਕਰੀਨਸ਼ਾਟ ਸੈਂਡ ਕਰ ਦਿਓ। ਇਹ ਜਾਰਜੱਟ ਦੇ ਵਿੱਚ ਰਹਿਣਗੇ, ਪ੍ਰਿੰਟਡ ਸੂਟ ਰਹਿਣਗੇ, ਡਿਜ਼ਾਈਨਰ ਜਿਹੀ ਲੁੱਕ ਦੇ ਵਿੱਚ ਬਣੇ ਹੋਏ ਆ। ਜਾਰਜੱਟ ਦਾ ਹੀ ਇਹਦੇ ਨਾਲ ਦੁਪੱਟਾ ਰਹੂਗਾ। ਸੇਮ ਹੀ ਪ੍ਰਿੰਟਡ ਇਹਦੀ ਬਾਟਮ ਰਹੂਗੀ ਤੇ ਨਾਲ ਇਹਦੇ ਲੈਸ ਮਿਲੇਗੀ। ਦੁਪੱਟੇ ਦੇ ਉੱਪਰ ਵੀ ਲੈਸ ਰਹੂਗੀ ਤੇ ਸ਼ਰਟ ਦੇ ਉੱਪਰ। ਪਿਓਰ ਕੈਮਰਿਕ ਕਾਟਨ ਦੇ ਵਿੱਚ ਸ਼ਰਟ ਰਹੂਗੀ ਪ੍ਰਿੰਟਡ, ਸਲੀਵ ਦੇ ਉੱਪਰ ਐਮਬ੍ਰਾਇਡਰੀ ਰਹੂਗੀ। ਇਹ ਵਾਲੀ ਜਿਹੜੀ ਤੁਹਾਨੂੰ ਦਿਖ ਰਹੀ ਹੈ, ਸਲੀਵਸ ਦੇ ਉੱਪਰ ਆਊਗੀ ਐਮਬ੍ਰਾਇਡਰੀ, ਬਾਟਮ ਤੇ ਵੀ ਐਮਬ੍ਰਾਇਡਰੀ ਰਹੂਗੀ ਤੇ ਹਾਫ ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਰਹੂਗਾ। 1195 ਰੁਪਏ ਰੇਟ ਰਹੂਗਾ। ਮਸਲੀਨ ਕਾਟਨ ਚ ਆ ਗਏ ਡਿਜੀਟਲ ਪ੍ਰਿੰਟ ਦੇ ਵਿੱਚ, ਇਹ ਵੀ ਐਮਬ੍ਰਾਇਡਰੀ ਵਾਲਾ ਸੂਟ ਰਹੂਗਾ, ਬਾਟਮ ਤੇ ਐਮਬ੍ਰਾਇਡਰੀ ਤੇ ਮਲਮਲ ਦਾ ਇਹਦੇ ਨਾਲ ਦੁਪੱਟਾ ਰਹੂਗਾ। ਰੇਟ ਰਹੂਗਾ 830 ਰੁਪਏ। ਇਹ ਰਾਮ ਟੈਕਸ ਦੇ ਵਿੱਚ ਆ ਗਿਆ, ਗੀਜ਼ਾ ਕਾਟਨ ਰਹੂਗੀ। ਇਹਦੇ ਵਿੱਚ ਚਾਰ ਕਲਰ ਹੈਗੇ ਆ, ਤੁਸੀਂ ਕੋਈ ਵੀ ਕਲਰ ਇਹਦੇ ਵਿੱਚੋਂ ਲੈ ਸਕਦੇ ਹੋ। ਇਹ ਵੀ ਰਾਮ ਟੈਕਸ ਬ੍ਰਾਂਡ ਦੇ ਵਿੱਚ ਆਊਗਾ, ਪਿਓਰ ਕਾਟਨ ਦੇ ਵਿੱਚ, 850 ਰੁਪਏ ਰੇਟ ਰਹੂਗਾ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਨਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਇੱਕ ਨਾ ਪਲੀਜ਼ ਮੇਰੀ ਰਿਕੁਐਸਟ ਹੈ ਵੀ ਜਿਨ੍ਹਾਂ ਦਾ ਮਨ ਹੁੰਦਾ ਸੂਟ ਲੈਣ ਦਾ, ਪਲੀਜ਼ ਉਹੀ ਮੈਸੇਜ ਕਰਿਆ ਕਰੋ। ਜਿਹੜੇ ਟਾਈਮ ਪਾਸ ਵਾਲੇ ਨੇ ਉਹ ਪਲੀਜ਼ ਨਾ ਕਰਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you ਜੀ।